ਹਾਂਜੀ, ਜੈ ਮਾਤਾ ਦੀ, ਜੈ ਸ਼੍ਰੀ ਨੈਣਾ ਦੇਵੀ ਮਾਤਾ ਦੀ। ਇਹ ਜਿਹੜਾ ਕੈਂਪ ਲੱਗਿਆ ਗਿਆ, ਯੱਗ ਦੱਤ ਸ਼ਰਮਾ ਸੋਨੂ ਪੰਡਿਤ ਜੀ, ਜੋ ਕਿ ਥਲੜੀ ਮਿੰਡਮਾ ਤੇ ਇਹਨਾਂ ਨੇ ਆਪਣੀ ਮਾਤਾ ਪਿਤਾ ਦੇ ਬਰਸੀ ਤੇ ਹਰ ਸਾਲ ਦੀ ਤਰ੍ਹਾਂ ਕੈਂਪ ਲਗਾਇਆ ਜਾਂਦਾ ਹੈ। ਇਹ ਕੈਂਪ 10 ਦਿਨ ਲਗਾਤਾਰ ਮਾਤਾ ਜੀ ਦੇ ਜੋ ਲੋਕ ਬੜੀ ਦੂਰ ਦੂਰ ਤੋਂ ਆਉਂਦੇ ਆ, ਮਾਨਸਾ, ਖੰਨਾ, ਬਠਿੰਡਾ, ਲੁਧਿਆਣਾ ਤੋਂ ਬੜੀ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਜਿਨ੍ਹਾਂ ਦੇ ਬੜੀ ਦਿੱਕਤਾਂ, ਪਰੇਸ਼ਾਨੀਆਂ ਪਰੇਸ਼ਾਨ ਹੁੰਦੀਆਂ ਨੇ। ਉਹ ਪੰਡਿਤ ਜੀ ਦੇ ਸੰਯੋਗ ਅਤੇ ਟੀਮ ਜੋ ਕਿ ਡਾਕਟਰਾਂ ਦੀ 24 ਘੰਟੇ ਹਾਜ਼ਰ ਰਹਿੰਦੀ ਹਨ। ਇਸ ਵਿੱਚ ਹਰੇਕ ਪ੍ਰਕਾਰ ਦੇ ਡਾਕਟਰ ਇੱਥੇ ਟੀਮ ਦੇ ਵਿੱਚ ਬੈਠੇ ਹੋਏ ਹਨ, ਜੋ ਕਿ ਡਾਕਟਰਾਂ ਦੇ ਨਾਲ ਰਲ ਕੇ ਪੰਡਿਤ ਜੀ ਹਰ ਵਕਤ ਇੱਥੇ ਬੈਠੇ ਹਨ ਤੇ ਹਰੇਕ ਤਰ੍ਹਾਂ ਦੀ ਸੁਵਿਧਾ ਸਹੂਲਤ ਦਿੱਤੀ ਗਈ ਜਾਂਦੀ ਹੈ।
ਇਹ ਨਵਰਾਤਰੇ ਲਾਇਆ ਜਾਂਦਾ ਫ੍ਰੀ ਮੈਡੀਕਲ ਕੈਂਪ?
ਇਹ ਰੀਤ ਪੰਡਿਤ ਜੀ ਨੇ ਸ਼ੁਰੂ ਕਰ ਦਿੱਤੀ ਹੈ ਤੇ ਅੱਗੇ ਵਾਸਤੇ ਇਹਨਾਂ ਨੇ ਹਰੇਕ ਆਪਣੇ ਧਾਰਮਿਕ ਸਥਾਨ, ਜਿੱਦਾਂ ਅੱਗੇ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲੇ ਤੇ ਵੀ ਲਗਾਇਆ ਜਾਣਾ ਤੇ ਮਨੀ ਮਹੇਸ਼, ਹੋਰ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਚੱਲਣੇ, ਉਹਨਾਂ ਦੇ ਹਰੇਕ ਪ੍ਰੋਗਰਾਮ ਤੇ ਲਗਾਇਆ ਜਾਣਾ ਜੀ।
ਇਹ ਕਿੰਨਵਾਂ ਮੈਡੀਕਲ ਕੈਂਪ ਹੈ ਜੀ?
ਇਹ ਦੂਸਰਾ ਮੈਡੀਕਲ ਕੈਂਪ ਹੈ।
ਕਿੰਨੀਆਂ ਕੁ ਦਵਾਈਆਂ, ਕਿਆ ਕਿਆ ਦਵਾਈਆਂ ਇੱਥੇ?
ਇੱਥੇ ਹਰੇਕ ਪ੍ਰਕਾਰ ਦੀ ਮੈਡੀਸਨ ਦਿੱਤੀ ਜਾਂਦੀ ਹੈ ਨਾ, ਹਰੇਕ ਪ੍ਰਕਾਰ ਦੇ ਉਰੇ ਡਾਕਟਰ ਸਾਹਿਬਾਨ ਬੈਠੇ ਹੋਏ ਹਨ। ਜਿਸ ਪ੍ਰਕਾਰ ਦੀ ਜਿਸ ਪੇਸ਼ੈਂਟ ਨੂੰ ਲੋੜ ਪੈਂਦੀ ਹੈ ਨਾ, ਉਸ ਪੇਸ਼ੈਂਟ ਨੂੰ ਦਵਾਈ ਦਿੱਤੀ ਜਾਂਦੀ ਹੈ।
ਕਿਹਨਾਂ ਯਾਦ 'ਚ ਲਗਾਇਆ ਗਿਆ?
ਜੈ ਮਾਂ ਨੈਣਾ ਦੇਵੀ। ਇਹ ਮੈਂ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਇਹ ਮੈਂ ਹਰ ਸਾਲ ਕੈਂਪ ਲਾਉਂਦਾ। ਲੋਕ ਬਹੁਤ ਦੂਰ ਦੂਰ ਤੇ ਸ਼ਰਧਾਲੂ ਆਉਂਦੇ, ਪੈਦਲ ਚੱਲ ਕੇ ਆਉਂਦੇ, ਕੋਈ ਸਾਈਕਲਾਂ ਤੇ ਆਉਂਦੇ, ਜਿਨ੍ਹਾਂ ਦੇ ਪੈਰਾਂ ਦਾ ਬਹੁਤ ਬੁਰਾ ਹਾਲ ਹੁੰਦਾ, ਚੱਲ ਨਹੀਂ ਹੁੰਦਾ। ਗਰਮ ਪੱਟੀਆਂ, ਦੂਜੀਆਂ ਪੱਟੀਆਂ, ਔਰ ਜਿੱਦਾਂ ਬਹੁਤ ਲੰਗਰ ਲੱਗੇ ਵੇ, ਪਰ ਮੈਡੀਕਲ ਕੈਂਪ ਘੱਟ ਹੈ। ਉਹਨਾਂ ਦੇ ਖਾਣੇ ਪੀਣੇ ਨਾਲ ਸਿਹਤ ਕੋਈ ਖਰਾਬ ਹੋ ਜਾਵੇ, ਉਹਦੇ ਸੰਬੰਧੀ ਡਾਕਟਰ ਸਾਹਿਬਾਨਾਂ ਦੀ ਪੂਰੀ ਟੀਮ ਹਰ ਵੇਲੇ ਮੇਰੇ ਨਾਲ ਮੇਰੀ ਹੈਲਪ ਕਰਦੀ ਹੈ।
ਕੀ ਕੀ ਦਵਾਈਆਂ ਜੀ ਇੱਥੇ?
ਇਹ ਸਾਰੀਆਂ ਦਵਾਈਆਂ ਹਰੇਕ ਪ੍ਰਕਾਰ ਦੀਆਂ, ਜਿੱਦਾਂ ਗਰਮ ਪੱਟੀਆਂ, ਦੂਜੀਆਂ ਤੇ ਗੈਸ ਦੀਆਂ, ਸਿਰ ਦਰਦ, ਪੇਟ ਦਰਦ ਕੋਈ, ਔਰ ਜੈਸੇ ਘੁਟਨੋਂ ਮੇਂ ਦਰਦ, ਇਹ ਸਾਰੀਆਂ ਦਵਾਈਆਂ ਵਹਾਂ ਮੈਂ ਐਲਰਜੀ ਦੀਆਂ।
ਕਿੰਨਵਾਂ ਕੈਂਪ ਲਗਾਇਆ ਜੀ?
ਇਹ ਦੂਸਰਾ ਕੈਂਪ ਲਗਾਇਆ ਗਿਆ।
ਕਿੰਨੇ ਕੁ ਸ਼ਰਧਾਲੂ ਆ ਰਹੇ ਦਵਾਈਆਂ ਲੈਣ ਤੇ? ਕਿੰਨੇ ਕੁ ਸ਼ਰਧਾਲੂ ਆ ਰਹੇ ਦਵਾਈਆਂ?
ਸ਼ਰਧਾਲੂ ਬਹੁਤ ਆ ਰਹੇ, ਸਵੇਰੇ 5 ਵਜੇ ਤੋਂ ਸ਼ੁਰੂ ਹੋ ਜਾਂਦਾ, ਰਾਤ ਨੂੰ 11 ਵਜੇ ਤੱਕ ਸ਼ਰਧਾਲੂਆਂ ਦੀ ਲਾਈਨ ਲੱਗੀ ਹੋਈ ਹੁੰਦੀ।
ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਜੀ?
ਬਸ ਇਹੀ ਹੈ, ਮਾਤਾ ਰਾਣੀ ਸਭ ਨੂੰ ਆਸ਼ੀਰਵਾਦ ਰੱਖੇ, ਆਪਣਾ ਦਇਆ ਦ੍ਰਿਸ਼ਟੀ ਰੱਖੇ। ਜੈ ਮਾਤਾ ਦੀ।
ਜੈ ਮਾਤਾ ਦੀ।
ਅਸੀਂ ਸਾਰੀ ਲੰਗਰ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਰਾਤਿਆਂ 'ਚ ਇਹ ਸੇਵਾ ਕੀਤੀ ਹੈ। ਉਹ ਸਾਰੇ ਵਧਾਈ ਦੇ ਪਾਤਰ ਹੈ। ਬਾਕੀ ਸਾਡੇ ਡਿਪਾਰਟਮੈਂਟ ਵੱਲੋਂ PSC Kiratpur Sahib ਦੇ SMO ਦੇ ਹੁਕਮਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਾਂ ਲਾਲ ਦਵਾਈ ਪਾ ਰਹੇ ਹਾਂ, ਕਲੋਰੀਨੇਸ਼ਨ ਕਰ ਰਹੇ ਹਾਂ। ਹਰੇਕ ਮੰਦਰ ਦੀ ਬਰੀਕੀ ਨਾਲ ਆਪਾਂ ਜਾਂਚ ਕਰਕੇ ਉਹਨਾਂ 'ਚ ਸਮੇਂ-ਸਮੇਂ 'ਤੇ ਦਵਾਈ ਪਵਾ ਰਹੇ ਹਾਂ, ਤਾਂ ਕਿ ਜਿਹੜੇ ਵੀ ਸ਼ਰਧਾਲੂ ਆਉਂਦੇ ਆ ਉਹ ਤੰਦਰੁਸਤ ਰਹਿਣ, ਡਾਇਰੀਆ ਨਾ ਹੋਵੇ, ਤਾਂ ਕਿ ਤੰਦਰੁਸਤੀ ਨਾਲ ਆਪਣੇ ਘਰ ਜਾਣ।
ਕਿਹੜੀ ਕਿਹੜੀ ਦਵਾਈਆਂ ਮੁਹੱਈਆ ਕਰਾਈਆਂ ਇੱਥੇ?
ਦਵਾਈਆਂ ਤਾਂ ਨਹੀਂ, ਆਪਣੇ ਪਰਸਨਲ ਤੌਰ ਤੇ ਦਵਾਈਆਂ ਲਈਆਂ, ਪਰਚੇਜ਼ ਕੀਤੀਆਂ ਏ ਤੇ ਸੇਵਾ ਕਰ ਰਹੇ ਆ ਜਿਹੜੇ ਪਿੰਡ ਦੇ ਦਾਨੀ ਸੱਜਣ ਹੈਗੇ ਆ।
ਯੱਗ ਸ਼ਰਮਾ ਜੀ,
ਸੋਨੂ ਪੰਡਿਤ ਜੀ ਸਾਡੇ ਹੈਗੇ ਆ, ਜੋ ਇਹ ਪਿਛਲੇ ਸਾਲ ਵੀ ਸੇਵਾ ਕੀਤੀ ਹੈ, ਇਸ ਵਾਰ ਵੀ ਖੁੱਲ੍ਹੇ ਦਿਲੋਂ ਇਹ ਸੇਵਾ ਕਰ ਰਹੇ ਆ। ਫਾਰਮਾਸਿਸਟ ਆਏ ਹੋਏ ਆ, ਉਹ ਦਿਨ ਰਾਤ ਸੇਵਾ ਕਰ ਰਹੇ ਆ।
ਹੋਲੇ ਮਹੱਲੇ ਨੂੰ ਵੀ ਕੀਤੀ ਜਾਂਦੀ ਹੈ।
ਹੋਲੇ ਮਹੱਲੇ ਨੂੰ ਵੀ ਇਸੇ ਤਰ੍ਹਾਂ ਇਹ ਸੇਵਾ ਕਰਦੇ ਹੈਗੇ ਆ, ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਟੀਮ ਹਮੇਸ਼ਾ ਇਹਨਾਂ ਨਾਲ ਹੈਲਪ ਕਰਦੀ ਹੈ ਤੇ ਇਹ ਸਾਡੀ ਹੈਲਪ ਕਰਦੇ ਆ। ਇਹਨਾਂ ਦਾ ਇਸ ਗੱਲੋਂ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ।
ਹੋਰ ਖਾਣ ਪੀਣ ਦੇ ਲੰਗਰ ਬਥੇਰੇ ਆ ਤੇ ਮੈਡੀਕਲ ਕੈਂਪ ਕੋਈ ਕੋਈ ਹੈ ਜਿਹੜਾ ਜਿਹੜਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ ਜੀ? ਤੇ ਲੰਗਰ ਚਾਹੀਦੇ ਕਿ ਮੈਡੀਕਲ ਵੱਧ ਹੋਣੇ ਚਾਹੀਦੇ ਸਰ?
ਵੈਸੇ ਤਾਂ ਸਾਡੇ ਡਿਪਾਰਟਮੈਂਟ ਵੱਲੋਂ 24 ਆਵਰ ਦੋ ਜਗ੍ਹਾ ਚੱਲ ਰਹੇ ਹੈਗੇ ਆ। ਲਮਲੈੜੀ ਹੈਲਥ ਵੈਲਨੈਸ ਸੈਂਟਰ ਲਮਲੈੜੀ ਚੱਲ ਰਿਹਾ ਹੈਗਾ ਏ ਤੇ ਭੂਰੀ ਵਾਲੇ ਦੇ ਚੱਲ ਰਿਹਾ, ਬਾਕੀ ਇੱਥੇ ਆ। ਬਾਕੀ ਹੋਸਪਿਟਲ ਆ ਥੋੜ੍ਹੇ ਥੋੜ੍ਹੇ 2-2, 3-3 ਕਿਲੋਮੀਟਰ ਤੇ ਮੈਡੀਕਲ ਕੈਂਪ ਹੈਗੇ ਆ। ਜਿੰਨੀ ਕੁ ਜ਼ਰੂਰਤ ਹੈਗੀ ਆ ਸ਼ਰਧਾਲੂਆਂ ਨੂੰ, ਉਨੀ ਕੁ ਸੇਵਾ ਹੋ ਰਹੀ ਆ।